ਕਿ ਆਪਣੇ ਸ਼ੌਕ ਵੀ ਅਸੀਂ ਰੱਖਦੇ ਆ ਜਿਹੜੇ ਬੋਨਜੋ ਦੋੜੋ ਜਿਹੜੀ ਸਭ ਤੋਂ ਅਸੀ ਆਪਣੀ ਸਿਵਲਾਈਜੇਸ਼ਨ ਸੀ ਉਦੋਂ ਦੇ ਬਿਲਕੁਲ ਕੋਇਨਸ ਪੁਰਾਣੇ ਤੁਜ ਬਾਨੇ ਦੇ ਫੋਰਨ ਦੇ ਵੀ ਸਾਰੇ ਇੰਟਰਨੈਸ਼ਨਲ ਕੋਇਨਸ ਨੇ ਮੇਰੇ ਕੋਲ ਬਹੁਤ ਸਾਰੇ ਬਏ ਨੇ ਕਿ ਆਪਣੇ ਸ਼ੌਕ ਵੀ ਅਸੀਂ ਰੱਖਦੇ ਆ ਜਿਹੜੇ ਰੱਖਣੇ ਚਾਹੀਦੇ ਆ ਜਿਹਦੇ ਨਾਲ ਬੰਦਾ ਇੱਕ ਜ਼ਿੰਦਾਦਿਲ ਰਹਿੰਦਾ ਸਾਡੇ ਕਈ ਇਸ ਤਰ੍ਹਾਂ ਦੇ ਸ਼ੌਕ ਨੇ ਸਭ ਤੋਂ ਪਹਿਲਾਂ ਤਾਂ ਮੇਰੇ ਨੂੰ ਆ ਪਰਿਵਾਰ ਨੂੰ ਸਾਰੇ ਨੂੰ ਆ ਫੁੱਲ ਬੁੱਟਿਆਂ ਦਾ ਐਨਵਾਇਰਨਮੈਂਟ ਦਾ ਜੀ ਨੰਬਰ 2 ਤੇ ਪੈਟਸ ਦਾ ਡੌਗ ਵੀ ਹੈਗੇ ਨੇ ਸਾਡੇ ਕੋਲ ਬਾਕੀ ਮੈਨੂੰ ਮੋਟਰ ਕਾਰਸ ਦਾ ਤੇ ਬਾਈਕਸ ਦਾ ਸਕੂਟਰਸ ਦਾ ਵਿਨਟੇਜ ਨਾਟ ਨਵੇਂ ਵਿਨਟੇਜ ਵੀ ਆ ਮੇਰੇ ਕੋਲ ਕਲਾਸਿਕ ਵੀ ਨੇ ਜੀ ਔਰ ਲੇਟੈਸਟ ਮਾਡਲ ਦੇ ਵੀ ਨੇ ਕਾਰਾਂ ਵੀ ਨੇ ਉਹਦੇ ਚ ਸਪੋਰਟਸ ਕਾਰਾਂ ਵੀ ਨੇ ਵਿਨਟੇਜ ਕਾਰਾਂ ਵੀ ਨੇ ਕਲਾਸਿਕ ਕਾਰਾਂ ਵੀ ਨੇ ਉਸ ਤੋਂ ਲਾਵਾ ਸਟੈਂਪ ਕਲੈਕਸ਼ਨ ਮੇਰੀ ਬਚਪਨ ਦਾ ਸ਼ੌਕ ਸੀਗਾ ਉਹ ਮੇਰੇ ਕੋਲ ਬਹੁਤ ਪਈਆਂ ਨੇ ਕੋਇਨਸ ਮੇਰੇ ਕੋਲ ਬਹੁਤ ਪਈਆਂ ਨੇ ਬਾਬੇ ਨਾਨਕ ਸ਼ਾਹੀ ਵੇਲੇ ਦੇ ਬੋਹਨਜੋਦੜੋ ਜਿਹੜੀ ਸਭਤਾ ਸੀ ਆਪਣੀ ਸਿਵਲਾਈਜ਼ੇਸ਼ਨ ਸੀ ਉਦੋਂ ਦੇ ਮੇਰੇ ਕੋਲ ਕੋਇਨਸ ਪੁਰਾਣੇ ਤੋਂ ਜ਼ਮਾਨੇ ਦੇ ਫੋਰਨ ਦੇ ਵੀ ਸਾਰੇ ਇੰਟਰਨੈਸ਼ਨਲ ਕੋਇਨਸ ਨੇ ਮੇਰੇ ਕੋਲ ਬਹੁਤ ਸਾਰੇ